ਜਦੋਂ ਇੱਕ ਕੁੜੀ ਦਾ ਵਿਆਹ ਹੁੰਦਾ ਹੈ ਤਾਂ ਉਸਦੇ ਬਹੁਤ ਵੱਡੇ ਵੱਡੇ ਸੁਪਨੇ ਹੁੰਦੇ ਹਨ ਕਿ ਉਸਦਾ ਪਤੀ ਉਸਨੂੰ ਖੁਸ਼ ਰੱਖੇਗਾ, ਉਸਦੇ ਬੱਚੇ ਹੋਣਗੇ, ਘਰ-ਬਾਰ ਹੋਵੇਗਾ, ਵਧੀਆ ਜ਼ਿੰਦਗੀ ਲੰਘੇਗੀ। ਪਰ ਅਜਿਹਾ ਬਹੁਤ ਘੱਟ ਚਾਂਸ ਹੁੰਦਾ ਹੈ ਕਿ ਕਿਸੇ ਦੀ ਜ਼ਿੰਦਗੀ ਵਿੱਚ ਸੁੱਖ ਹੋਵੇ ਅਤੇ ਬਹੁਤਾਂ ਦੀ ਜ਼ਿੰਦਗੀ ਵਿੱਚ ਦੁੱਖ ਹੋਵੇ। ਸੋ ਇਹ ਆਪਣੇ ਕਰਮਾਂ ਦੇ ਲੇਖ ਹੁੰਦੇ ਹਨ। ਅੱਜ ਦੀ ਜੋ ਕਹਾਣੀ ਹੈ, ਉਹ ਵੀ ਇਸ ਤਰ੍ਹਾਂ ਦੀ ਹੈ। ਇੱਕ ਔਰਤ ਦਾ ਵਿਆਹ ਹੋ ਜਾਂਦਾ ਹੈ ਅਤੇ ਉਹ ਇੱਕ ਗਰੀਬ ਪਰਿਵਾਰ ਦੇ ਘਰੋਂ ਹੁੰਦੀ ਹੈ ਅਤੇ ਗਾਹਾਂ ਇੱਕ ਗਰੀਬ ਪਰਿਵਾਰ ਦੇ ਘਰ ਹੀ ਵਿਆਹੀ ਜਾਂਦੀ ਹੈ, ਜਿਸ ਦਾ ਪਤੀ ਇੱਕ ਮਜ਼ਦੂਰ ਹੈ, ਮਜ਼ਦੂਰੀ ਕਰਦਾ ਹੈ ਅਤੇ ਔਰਤ ਦਾ ਨਾਮ ਸੰਤੋ ਹੈ। ਸੰਤੋ ਇੱਕ ਗਰੀਬ ਘਰ ਦੀ ਕੁੜੀ ਹੈ ਅਤੇ ਉਸਦਾ ਪਤੀ ਹੈ ਜੋ ਮਜ਼ਦੂਰੀ ਕਰਦਾ ਹੈ। ਮਜ਼ਦੂਰੀ ਕਰਕੇ ਜਿੰਨੇ ਵੀ ਪੈਸੇ ਕਮਾਉਂਦਾ ਹੈ, ਸਾਰਿਆਂ ਦੀ ਉਹ ਸ਼ਰਾਬ ਪੀ ਜਾਂਦਾ ਹੈ। ਪਰ ਸੰਤੋ ਦਾ ਜਿਹੜਾ ਕੰਮ ਕਰਨ ਦਾ ਜਜ਼ਬਾ ਸੀਗਾ, ਉਹ ਕਦੇ ਵੀ ਡੋਲਿਆ ਨਹੀਂ। ਉਸਨੇ ਘਰ ਦੇ ਕੰਮ ਦੇ ਨਾਲ ਨਾਲ ਬਾਹਰ ਦੇ ਕੰਮ, ਲੋਕਾਂ ਦੇ ਪੋਚੇ ਕੀਤੇ, ਦਿਹਾੜੀਆਂ ਕੀਤੀਆਂ, ਪਰਿਵਾਰ ਪਾਲਦੀ ਰਹੀ। ਆਖਰ ਨੂੰ ਉਸਦੇ ਘਰ ਇੱਕ ਮੁੰਡਾ ਪੈਦਾ ਹੋਇਆ। ਫਿਰ ਉਸਨੂੰ ਇੱਕ ਉਮੀਦ ਬੱਝੀ ਕਿ ਹਾਂ, ਇਹ ਮੁੰਡਾ ਉਸਦਾ ਹੈ ਜਿਹੜਾ ਉਸਦਾ ਭਾਰ ਆ ਸਿਰ 'ਤੇ, ਜਿਹੜੀ ਉਸਦੀ ਗਰੀਬੀ ਹੈ, ਉਸਨੂੰ ਦੂਰ ਕਰੇਗਾ। ਉਹ ਬੱਚੇ ਨੂੰ ਬੜੇ ਪਿਆਰ ਨਾਲ ਪਾਲਦੀ ਰਹੀ ਅਤੇ ਬੱਚੇ ਨੂੰ ਲਾਡ ਨਾਲ ਖਿਡਾਉਂਦੀ ਰਹੀ ਅਤੇ ਇਹੀ ਸ਼ਿਕਸ਼ਾ ਦਿੰਦੀ ਕਿ ਪੁੱਤ, ਤੂੰ ਜਲਦੀ ਜਲਦੀ ਵੱਡਾ ਹੋ ਜਾ, ਮੈਨੂੰ ਤੇਰੇ ਤੋਂ ਬਹੁਤ ਉਮੀਦਾਂ ਹਨ। ਇੱਕ ਦਿਨ ਸੰਤੋ ਦੇ ਘਰ ਪੁੱਤ ਨੇ ਜਨਮ ਲਿਆ। ਪੁੱਤ ਦਾ ਨਾਮਕਰਨ ਗਗਨ ਰੱਖਿਆ ਗਿਆ। ਸੰਤੋ ਨੂੰ ਆਪਣੇ ਪੁੱਤ ਤੋਂ ਬਹੁਤ ਜ਼ਿਆਦਾ ਉਮੀਦਾਂ ਸਨ। ਉਸਦੇ ਦਿਲ ਵਿੱਚ ਇੱਕ ਰੋਸ਼ਨੀ ਜੱਗੀ। ਉਸਨੇ ਆਪਣੇ ਪੁੱਤ ਨੂੰ ਬੜੇ ਲਾਡਾਂ ਅਤੇ ਚਾਵਾਂ ਨਾਲ ਪਾਲਿਆ। ਜਦੋਂ ਉਸਦਾ ਪੁੱਤ ਖੇਡਦਾ ਤਾਂ ਉਸਨੂੰ ਇੰਝ ਲੱਗਦਾ ਜਿਵੇਂ ਉਸਦਾ ਪੁੱਤ ਬਹੁਤ ਜ਼ਿਆਦਾ ਕਮਾਈ ਕਰਕੇ ਆਇਆ ਹੋਵੇ ਅਤੇ ਆਪਣੀ ਮਾਂ ਨੂੰ ਪੈਸੇ ਫੜਾ ਰਿਹਾ ਹੋਵੇ। ਉਸਨੂੰ ਆਸ ਸੀ ਕਿ ਉਸਦਾ ਪੁੱਤ ਹੁਣ ਉਸ ਲਈ ਚੰਗੇ ਕੰਮ ਕਰੇਗਾ ਅਤੇ ਉਸਦੀ ਜ਼ਿੰਦਗੀ ਵਿੱਚ ਇੱਕ ਰੋਸ਼ਨੀ ਲੈ ਕੇ ਆਵੇਗਾ। ਸੰਤੋ ਨੇ ਮਜ਼ਦੂਰੀ ਕਰਨੀ, ਕਪਾਹ ਚੁਗਣਾ, ਲੋਕਾਂ ਦੇ ਘਰੇ ਸਫਾਈ ਦਾ ਕੰਮ ਕਰਨਾ, ਠੇਕੇਦਾਰਾਂ ਦੇ ਹੇਠਾਂ ਕੰਮ ਕਰਨਾ, ਇੱਟਾਂ ਰੋੜਿਆਂ ਦਾ ਕੰਮ ਕਰਨਾ, ਇੰਨਾ ਕੰਮ ਕਰਕੇ ਉਸਨੇ ਗਗਨ ਨੂੰ ਪਾਲਿਆ। ਗਗਨ ਨੂੰ ਕਹਿੰਦੀ ਹੁੰਦੀ ਸੀ, ਪੁੱਤ, ਤੂੰ ਮੇਰਾ ਸੁਪਨਾ ਹੈ, ਤੂੰ ਮੇਰੀ ਉਹ ਰੋਟੀ ਹੈ ਜੋ ਮੈਂ ਆਪਣੀ ਭੁੱਖ ਨਹੀਂ, ਆਪਣੀ ਉਮੀਦ ਸਮਝ ਕੇ ਖਾਂਦੀ ਹਾਂ, ਜਿਹੜੀ ਕਿ ਮੇਰੇ ਬੁਢਾਪੇ ਵਿੱਚ ਸਹਾਰਾ ਬਣੇਗੀ। ਤੂੰ ਮੇਰੀ ਉਹ ਰੋਟੀ ਹੈ ਜਿਸ ਨੂੰ ਮੈਂ ਭੁੱਖ ਨਹੀਂ ਸਮਝਦੀ, ਇੱਕ ਉਮੀਦ ਸਮਝਦੀ ਹਾਂ। ਸਮਾਂ ਲੰਘਦਾ ਗਿਆ ਅਤੇ ਲੱਖਾ ਇੱਕ ਦਿਨ ਬਿਮਾਰ ਹੋ ਗਿਆ। ਲੱਖਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਪਰ ਸੰਤੋ ਨੇ ਅੱਜ ਤੱਕ ਕਿਸੇ ਨੂੰ ਇਹ ਨਹੀਂ ਕਿਹਾ ਸੀ ਕਿ ਮੈਂ ਥੱਕ ਚੁੱਕੀ ਹਾਂ। ਪਰ ਜਿਸ ਦਿਨ ਲੱਖਾ ਮਰਿਆ, ਉਸਦੀ ਆਵਾਜ਼ ਬਹੁਤ ਕੰਬ ਰਹੀ ਸੀ, ਉਸ ਤੋਂ ਬੋਲਿਆ ਨਹੀਂ ਜਾ ਰਿਹਾ ਸੀ।
ਸੰਤੋ ਦਾ ਮੁੰਡਾ ਗਗਨ ਵੱਡਾ ਹੋ ਗਿਆ, ਪਰ ਗਗਨ ਨੇ ਨਾ ਤਾਂ ਮਾਂ ਦੇ ਪਿਆਰ ਨੂੰ ਸਮਝਿਆ, ਨਾ ਮਾਂ ਦੀ ਹੱਡ ਤੋੜਵੀਂ ਮਿਹਨਤ ਨੂੰ ਸਮਝਿਆ। ਜਿਵੇਂ ਜਿਵੇਂ ਜਵਾਨ ਹੋਇਆ, ਉਹ ਆਪਣੀ ਸੰਗਤ ਵਿੱਚ ਪੈ ਗਿਆ। ਗਲਤ ਸੰਗਤ ਵਿੱਚ ਪੈਣ ਕਾਰਨ ਉਹ ਚਿੱਟੇ ਦਾ ਆਦੀ ਹੋ ਗਿਆ, ਸ਼ਰਾਬ ਦਾ ਆਦੀ ਹੋ ਗਿਆ, ਤੰਬਾਕੂ, ਬੀੜੀਆਂ, ਸਿਗਰਟਾਂ ਦਾ ਆਦੀ ਹੋ ਗਿਆ ਅਤੇ ਗੁਲਾਬੀ ਗੋਲੀਆਂ ਦਾ ਆਦੀ ਹੋ ਗਿਆ। ਉਸਨੇ ਮਾਂ ਦੇ ਹੰਝੂਆਂ ਦੀ ਬਿਲਕੁਲ ਵੀ ਕਦਰ ਨਹੀਂ ਕੀਤੀ। ਜਿਵੇਂ ਉਸਦੀ ਮਾਂ ਨੇ ਉਸ ਤੋਂ ਉਮੀਦਾਂ ਲਗਾਈਆਂ ਸੀ, ਬਿਲਕੁਲ ਉਸਦੇ ਉਲਟ ਹੋ ਗਿਆ। ਮਾਂ ਨੇ ਬੜੇ ਲਾਡਾਂ ਚਾਵਾਂ ਨਾਲ ਪਾਲਿਆ, ਹੱਡ ਤੋੜਵੀਂ ਮਿਹਨਤ ਕੀਤੀ। ਇੱਕ ਉਮੀਦ ਸੀ ਕਿ ਇਹ ਵੱਡਾ ਹੋ ਕੇ ਕੁਝ ਕਰੇਗਾ, ਪਰ ਇਸਨੇ ਵੀ ਆਪਣੇ ਪਿਓ ਵਾਂਗ ਮਾਂ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਸੰਤੋ ਹਰ ਰੋਜ਼ ਗਗਨ ਨੂੰ ਸਮਝਾਉਣ ਜਾਂਦੀ, ਕਦੇ ਅੱਖਾਂ ਭਰ ਕੇ, ਕਦੇ ਗੁੱਸੇ ਨਾਲ, ਕਦੇ ਪਿਆਰ ਨਾਲ, ਪਰ ਗਗਨ ਦੇ ਇੱਕ ਵੀ ਨਾ ਲੱਗੀ। ਉਹ ਆਪਦੀ ਮਾਂ ਨੂੰ ਕਹਿੰਦਾ, ਮਾਂ, ਤੂੰ ਕੀ ਜਾਣੇ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੈ, ਕਿਉਂਕਿ ਗਗਨ ਪੂਰਾ ਨਸ਼ੇ ਵਿੱਚ ਗਲਤਾਨ ਹੋ ਚੁੱਕਿਆ ਸੀ ਅਤੇ ਆਪਦੀ ਮਾਂ ਨੂੰ ਟੱਚ ਕਰਕੇ ਨਹੀਂ ਜਾਣਦਾ ਸੀਗਾ। ਉਸਨੂੰ ਨਹੀਂ ਪਤਾ ਸੀ ਕਿ ਉਸਦੀ ਮਾਂ ਨੇ ਉਸਨੂੰ ਕਿਸ ਹਾਲਾਤਾਂ ਵਿੱਚ ਪਾਲਿਆ ਹੈ, ਪਰ ਉਸਨੂੰ ਇਸ ਟਾਈਮ ਨਸ਼ਾ ਪਿਆਰਾ ਲੱਗਦਾ ਸੀ। ਆਪਣੀ ਮਾਂ ਦੀ ਬਿਲਕੁਲ ਵੀ ਫਿਕਰ ਨਹੀਂ ਸੀ ਕਰਦਾ। ਅੱਗੋਂ ਹਰ ਵੇਲੇ ਇਹੀ ਜਵਾਬ ਦਿੰਦਾ, ਮਾਂ, ਤੂੰ ਕੀ ਜਾਣੇ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੈ। ਪਰ ਉਹ ਨਹੀਂ ਸੀ ਜਾਣਦਾ, ਜਿਹੜੀ ਮਾਂ 3 ਦਿਨ ਭੁੱਖੀ ਰਹੀ ਹੋਵੇ ਅਤੇ ਪੁੱਤ ਦੀ ਜੇਬ ਵਿੱਚ 5 ਰੁਪਏ ਰੱਖਣ ਲਈ ਛੁਪ ਕੇ ਰੋਈ ਹੋਵੇ, ਉਹਨੂੰ ਸਾਰਾ ਕੁਝ ਪਤਾ ਹੁੰਦਾ ਹੈ ਜ਼ਿੰਦਗੀ ਦੇ ਹਾਲਾਤਾਂ ਬਾਰੇ। ਪਰ ਇਹ ਗੱਲ ਗਗਨ ਨਹੀਂ ਸੀ ਜਾਣਦਾ। ਸੰਤੋ ਅਗਲੇ ਦਿਨ ਵੀ ਮਜ਼ਦੂਰੀ ਕਰਨ ਗਈ। ਉਹ ਹਾਰਦੀ ਨਹੀਂ ਸੀ, ਪਰ ਅੰਦਰੋਂ ਖਾਲੀ ਹੋ ਚੁੱਕੀ ਸੀ। ਅਗਲੇ ਦਿਨ ਸਵੇਰ ਹੋਈ, ਖਾਲ ਦੇ ਵਿੱਚੋਂ ਇੱਕ ਲਾਸ਼ ਮਿਲੀ, ਨੱਕ ਵਿੱਚੋਂ ਲਹੂ, ਅੱਖਾਂ ਅਧਮੈਲੀਆਂ ਜਿਹੀਆਂ ਹੋ ਰਹੀਆਂ ਸੀ ਅਤੇ ਜਦੋਂ ਦੇਖਿਆ ਪਿੰਡ ਵਾਲਿਆਂ ਨੇ, ਉਹ ਤਾਂ ਗਗਨ ਦੀ ਲਾਸ਼ ਹੈ। ਪੁਲਿਸ ਵਾਲਿਆਂ ਨੇ ਗਗਨ ਦੀ ਮਾਂ ਨੂੰ ਬੁਲਾਇਆ ਅਤੇ ਉਹ ਆਪਣੇ ਮੁੰਡੇ ਦੀ ਲਾਸ਼ ਨੂੰ ਦੇਖ ਕੇ ਧਾਹਾਂ ਮਾਰ ਕੇ ਰੋਣ ਲੱਗ ਗਈ। ਹੁਣ ਉਹ ਬਿਲਕੁਲ ਜ਼ਿੰਦਗੀ ਵਿੱਚ ਖਾਮੋਸ਼ ਹੋ ਗਈ। ਗਗਨ ਦੀ ਮਾਂ ਦੇ ਆਪਣੇ ਪੁੱਤਰ ਲਈ ਆਖਰੀ ਬੋਲ, ਉਹ ਕਹਿੰਦੀ ਸੀ ਕਿ ਮੈਂ ਰੋਟੀ ਬਣਾਉਂਦੀ ਰਹੀ, ਉਹ ਨਾ ਨਾ ਕਰਦਾ ਵੀ ਖਾ ਜਾਂਦਾ ਸੀ, ਹੁਣ ਮੇਰਾ ਹਿਸਾਬ ਰੱਬ ਦੇ ਹਵਾਲੇ ਹੈ। ਉਸ ਰਾਤ ਸੰਤੋ ਆਪਣੇ ਘਰ ਗਈ ਅਤੇ ਮੁੰਡੇ ਦੀ ਪੁਰਾਣੀ ਕਮੀਜ਼ ਨੂੰ ਆਪਣੇ ਗਲ ਲਾ ਕੇ ਰੋਣ ਲੱਗ ਗਈ। ਰੋਂਦੀ ਰੋਂਦੀ ਉਹ ਅੱਖਾਂ ਬੰਦ ਕਰ ਗਈ ਅਤੇ ਅਗਲੇ ਦਿਨ ਉਹ ਵੀ ਨਹੀਂ ਉੱਠੀ, ਉਹ ਵੀ ਰੱਬ ਨੂੰ ਪਿਆਰੀ ਹੋ ਗਈ। ਪਿੰਡ ਦੇ ਲੋਕੀ ਕਹਿ ਰਹੇ ਸਨ ਕਿ ਸੰਤੋ ਜ਼ਿੰਦਗੀ ਦੇ ਆਖਰੀ ਪੜਾਅ ਵਿੱਚ ਆ ਕੇ ਹਾਰ ਗਈ, ਪਰ ਉਸ ਦੀਆਂ ਅੱਖਾਂ ਵਿੱਚ ਮਾਂ ਵਾਲੀ ਮਮਤਾ ਕਦੇ ਵੀ ਨਹੀਂ ਗਈ। ਉਹ ਹਮੇਸ਼ਾ ਆਸ ਕਰਦੀ ਰਹੀ। ਇੱਕ ਮਾਂ ਕਦੇ ਵੀ ਆਪਣੀ ਆਸ ਨਹੀਂ ਛੱਡਦੀ ਜਦੋਂ ਤੱਕ ਉਸਦੇ ਸਾਹ ਚੱਲਦੇ ਹਨ।
ਅਗਲੇ ਦਿਨ ਗਗਨ ਆਪਣੀ ਮਾਂ ਸੰਤੋ ਨਾਲ ਹੱਥੋਂ ਪਾਈ ਕਰ ਗਿਆ, ਉਸਦੀ ਮਾਰ ਕੁਟਾਈ ਕਰ ਗਿਆ। ਹੁਣ ਸੰਤੋ ਦੀਆਂ ਅੱਖਾਂ ਖਾਮੋਸ਼ ਹੋ ਗਈਆਂ। ਉਹ ਸੋਚ ਰਹੀ ਸੀਗੀ ਕਿ ਹੁਣ ਕੁਝ ਵੀ ਨਹੀਂ ਬਚਿਆ ਜ਼ਿੰਦਗੀ ਵਿੱਚ, ਉਹ ਹਾਹ ਲੈ ਗਈ ਅਤੇ ਹੁਣ ਉਸਦੇ ਕੋਲ ਇੱਕ ਸ਼ਹਿਰਾ ਸੀ ਅਤੇ ਕਬਰ ਦੀ ਠੰਡ ਸੀਗੀ। ਸੰਤੋ ਬਿਲਕੁਲ ਇਕੱਲੀ ਪੈ ਗਈ ਸੀ।